ਐਕਸੀਡੈਂਟ ਹੋਇਆ ਵੀਰੇ, ਪਿੱਛੋਂ ਆ ਕੇ ਕਿਸੇ ਨੇ ਗੱਡੀ ਮਾਰੀ। ਇਹ ਦੋਨੇ ਹੀ ਉਹ ਸਾਈਡ ਤੇ ਤੁਰੇ ਜਾਂਦੇ ਸੀ, ਕਿਸੇ ਨੇ ਗੱਡੀ ਮਾਰੀ, ਪਰ ਪਿੰਡ ਸਾਡੇ ਨੇ ਪੜਤਾਲ ਨਹੀਂ ਇਸ ਗੱਲ ਦੀ ਕਰੀ। ਨਾ ਜੀ ਨਾ, ਕੋਈ ਕਾਰਵਾਈ ਨਹੀਂ। ਕੇਰਾ ਸਾਨੂੰ ਅਸੀਂ ਪਰਚਾ ਦੇ ਆਏ ਆ, ਪਰਚਾ ਬਣਾ ਲਿਆ, ਬਸ ਕੋਈ ਸੁਣਵਾਈ ਨਹੀਂ। ਅੱਜ ਸਾਡੇ ਪਿੰਡ ਦੇ ਨੇ ਉਹਨਾਂ ਦੇ ਆਖੇ ਕੈਮਰੇ ਹੀ ਨਹੀਂ ਖੋਲੇ ਸਾਡੇ।
ਸਾਨੂੰ ਲਾਰੇ ਲਾਏ ਗਏ ਵੀ ਅੱਜ ਆਉਣੇ, ਭਲਕ ਆਉਣੇ। ਮੈਂ ਉਹਦਾ ਡੈਡੀ ਆ ਸਤਪਾਲ ਦਾ, ਤੇ ਕਿਸੇ ਨੇ ਚੱਜ ਨਾਲ ਸੁਣੀ ਨਹੀਂ ਗੱਲ, ਹਾਰ ਕੇ ਤਾਂ ਹੀ ਫਿਰ ਆ ਕੁਛ ਹੋ ਗਿਆ ਜੀ।
ਹਾਂ।
ਅਭੀ ਸਤਪਾਲ ਸਿੰਘ ਹੈ ਜਿਹੜੇ, ਇਹਨਾਂ 26 ਤਰੀਕ ਨੂੰ ਐਕਸੀਡੈਂਟ ਹੋਇਆ ਸੀ। ਕਿਸੇ ਗੱਡੀ ਨੇ, ਨਾਮਲੂਮ ਵਿਅਕਤੀ ਨੇ, ਨਾਮਲੂਮ ਗੱਡੀ ਨੇ ਜਿਹੜਾ ਐਕਸੀਡੈਂਟ ਕਰਤਾ ਸੀ, ਜਿਹਦੇ ਕਰਕੇ ਦਾਖਲ ਹੋਣ ਤੋਂ ਬਾਅਦ ਸਤਪਾਲ ਸਿੰਘ ਦੀ ਮੌਤ ਹੋ ਗਈ। ਜਿਹੜੀ ਦੋਸ਼ੀ ਦੀ ਤਲਾਸ਼ ਜਾਰੀ ਹੈ।
ਪਿੰਡ ਵਾਸੀਆਂ ਦਾ ਇਹ ਕਹਿਣਾ ਕਿ ਜਾਣਬੁੱਝ ਕੇ ਜਿਹੜਾ ਪ੍ਰਸ਼ਾਸਨ ਦੇਰੀ ਕਰ ਰਿਹਾ ਹੈਗਾ।
ਅਸੀਂ ਇਹਨਾਂ ਨੂੰ 2-3 ਦਿਨ ਦਾ ਟਾਈਮ ਲਿਆ ਵੀ ਸਾਨੂੰ ਜਿਹੜਾ ਇਸ ਬਾਰੇ ਵੈਰੀਫਾਈ ਕਰਨ ਦਾ ਜਿਹੜਾ ਟਾਈਮ ਦਿੱਤਾ ਜਾਵੇ।
18 ਦਿਨ ਹੋ ਗਏ, ਸਾਡੀ ਪੁਲਿਸ ਨੇ ਕਿਸੇ ਨੇ ਵੀ ਕਾਰਵਾਈ ਕੋਈ ਨਹੀਂ ਕੀਤੀ।
ਨਹੀਂ, ਹੁਣ ਤੱਕ ਤੁਸੀਂ ਅੱਜ ਰੋਡ ਜਾਮ ਕੀਤਾ, ਹੁਣ ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਿਵਾਇਆ?
ਉਹ ਕਹਿੰਦੇ ਸੀ ਤੁਹਾਨੂੰ ਸੋਮਵਾਰ ਤੱਕ ਸਾਰੀ ਪੁੱਛ ਪੜਤਾਲ ਕਰ ਦਾਂਗੇ, ਗੱਡੀ ਵੀ ਲੱਭ ਦਾਂਗੇ, ਬੰਦਾ ਵੀ ਲੱਭ ਦਾਂਗੇ।
ਮੁੰਡਾ ਕਨੈਕਟਰੀ ਕਰਦਾ ਸੀਗਾ, ਕਿਹੜੀ ਬੱਸ ਦੇ ਉੱਤੇ ਕਨੈਕਟਰੀ ਕਰਦਾ ਸੀ? ਉਹਨਾਂ ਵੱਲੋਂ ਕੋਈ ਮਦਦ ਵਗੈਰਾ ਹੋਈ ਹੈ? ਕਿਉਂਕਿ ਗਰੀਬ ਪਰਿਵਾਰ ਸੀ।
ਨਹੀਂ ਜੀ, ਹਜੇ ਤਾਂ ਕੋਈ ਨਹੀਂ ਹੋਈ। ਪਹਿਲਾਂ ਉਹ ਸਰਕਾਰੀ ਚ ਕਰਦਾ ਸੀਗਾ ਰੋਡਵੇਜ ਵਾਲਿਆਂ ਦੇ, ਫਿਰ ਹੁਣ ਉਹ ਜੁਝਾਰ ਵਾਲਿਆਂ ਦੀ ਸੀਗੀ।
ਜਿਸ ਲੜਕੇ ਦੀ ਡੈਥ ਹੋਈ ਹੈਗੀ ਆ, ਉਹਦੇ ਪਿੱਛੇ ਪਰਿਵਾਰ ਕੀ ਸੀਗਾ? ਬੱਚੇ ਹੈਗੇ ਉਹਦੇ?
ਹਾਂ, ਆ ਉਸੇ ਦਾ ਬੱਚਾ ਹੀ ਬਾਈ, ਇੱਕੋ ਹੀ ਬੱਚਾ ਉਹਦਾ ਆ, ਉਸੇ ਦਾ ਬੱਚਾ ਹੀ। ਅੱਗੇ ਛੇਵਾਂ ਮਹੀਨਾ ਨੂੰ ਸ਼ੁਰੂ ਹੋਇਆ ਜੇ, ਤੇ ਇਹਦਾ ਇਲਾਜ ਕਰਾਉਣ ਜਾਣਾ ਸੀ ਤੜਕੇ ਨੂੰ ਉਹਨਾਂ ਨੇ, ਤੇ 8 ਨੂੰ ਬਸ ਆਹ ਕੁਛ ਹੋ ਗਿਆ ਜੀ, ਤੜਕਾ ਆਇਆ ਹੀ ਨਹੀਂ ਉਹ।
ਬੱਚੇ ਨੂੰ ਕੀ ਸਮੱਸਿਆ ਨੂੰ ਬੱਚੇ ਨੂੰ?
ਬੱਚੇ ਦੇ ਪੈਰ ਸਿੱਧੇ ਕਰਾਉਣੇ ਸੀਗੇ ਜੀ, ਅੱਡੀਆਂ ਤੇ ਮਾੜੇ ਦੋ ਦੋ ਟੱਕ ਲਾਉਣੇ। ਮੈਂ ਕਿਹਾ ਨਿੱਕਾ, ਪੀੜ ਇਹ ਤੇ ਝੱਲੀ ਨਹੀਂ ਜਾਣੀ।
ਅਸੀਂ ਇਮੇਜ ਦੇ ਵਿੱਚ ਪੁਲਿਸ ਨੂੰ ਆਪਦੀ ਗੱਡੀ ਤੇ ਲੈ ਕੇ ਗਏ ਆ, ਕੋਈ ਸਾਡੇ ਨਾਲ ਵੀ ਨਹੀਂ, ਆਪਦੀ ਸਰਕਾਰੀ ਗੱਡੀ ਲੈ ਕੇ ਵੀ ਨਹੀਂ ਗਏਗੇ।
ਅਕਸਰ ਸਮਾਜ ਦੇ ਵਿੱਚ ਕਈ ਘਟਨਾਵਾਂ ਅਜਿਹੀਆਂ ਘਟਦੀਆਂ ਹੈਗੀਆਂ ਜਿਹੜੀਆਂ ਸਾਡੇ ਲੋਕਾਂ ਦੇ ਹਿਰਦੇ ਆ ਜਿਹੜੀਆਂ ਉਹ ਵਲੂੰਧਰ ਦਿੰਦੀਆਂ ਹੈਗੀਆਂ। ਜਦੋਂ ਕਈ ਵਾਰੀ ਪਰਿਵਾਰ ਦੇ ਵਿੱਚ ਇੱਕ ਹੀ ਕਮਾਉਣ ਵਾਲਾ ਹੋਵੇ ਤਾਂ ਉਹ ਕਿਸੇ ਐਕਸੀਡੈਂਟਲ ਘਟਨਾ ਦੇ ਵਿੱਚ ਆ ਜਿਹੜਾ ਜਾਨ ਗਵਾ ਦੇਵੇ, ਤਾਂ ਇਸ ਤੋਂ ਬਾਅਦ ਆ ਜਿਹੜਾ ਪਰਿਵਾਰ ਨੂੰ ਗੁਜ਼ਾਰਾ ਕਰਨਾ ਕਿੰਨਾ ਔਖਾ ਹੁੰਦਾ, ਇਹ ਉਸ ਪਰਿਵਾਰ ਤੋਂ ਬਿਹਤਰ ਆ ਜਿਹੜਾ ਹੋਰ ਕੋਈ ਨਹੀਂ ਜਾਣ ਸਕਦਾ ਹੈਗਾ। ਪਰ ਹਾਦਸੇ ਤੇ ਘਟਨਾਵਾਂ ਅਕਸਰ ਹੁੰਦੀਆਂ, ਪਰ ਗੱਲ ਇਹ ਹੈਗੀ ਆ ਕਿ ਉਹ ਹਾਦਸੇ ਤੇ ਉਹ ਘਟਨਾਵਾਂ ਹੋਣ ਤੋਂ ਬਾਅਦ ਆ ਜਿਹੜਾ ਇਸ ਪ੍ਰਸ਼ਾਸਨ ਦੇ ਵਿੱਚ, ਇਸ ਕਾਨੂੰਨ ਦੇ ਅੱਗੇ ਆ ਜਿਹੜੀ ਉਹ ਕਿਹੜੇ ਲੋਕਾਂ ਦੀ ਪਹਿਲ ਦੇ ਆਧਾਰ ਦੇ ਉੱਤੇ ਗੱਲ ਸੁਣੀ ਜਾਂਦੀ ਆ ਤੇ ਕਿਹੜੇ ਦੀ ਨਹੀਂ ਸੁਣੀ ਜਾਂਦੀ ਗੀ, ਇਹ ਸਭ ਤੋਂ ਜ਼ਿਆਦਾ ਅਹਿਮ ਸਵਾਲ ਹੈਗਾ। ਕਿਉਂਕਿ ਅਸੀਂ ਪਿਛਲੇ ਦਿਨਾਂ ਦੇ ਕਈ ਸਟੋਰੀਆਂ ਕੀਤੀਆਂ ਜਿੱਥੇ ਗਰੀਬ ਪਰਿਵਾਰ ਦੇ ਨਾਲ ਆ ਜਿਹੜਾ ਉਹ ਜ਼ਿਆਦਤੀ ਹੋਈ, ਦੋ ਥਾਈਂ ਮੌਤਾਂ ਵੀ ਹੋਈਆਂ, ਆ ਤੀਸਰੀ ਘਟਨਾ ਹੈਗੀ ਆ, ਪਰ ਪ੍ਰਸ਼ਾਸਨ ਨੇ ਆ ਜਿਹੜਾ ਕੋਈ ਕਾਰਵਾਈ ਨਹੀਂ ਕੀਤੀ ਗਈ। ਅੱਜ ਪਿੰਡ ਖਾਰੇ ਖੜੇ ਹੋਏ ਆ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪੈਂਦਾ। ਇੱਥੇ ਲੋਕਾਂ ਨੇ ਆ ਜਿਹੜਾ, ਪਿੰਡ ਵਾਸੀਆਂ ਨੇ ਆ ਜਿਹੜਾ ਉਹ ਸ੍ਰੀ ਮੁਕਤਸਰ ਸਾਹਿਬ ਤੋਂ ਕੋਟਕਪੂਰਾ ਜਾਣ ਵਾਲਾ ਜੋ ਵੱਡਾ ਰੋਡ ਹੈਗਾ ਉਸ ਨੂੰ ਜਾਮ ਕਰ ਦਿੱਤਾ, ਭਾਵੇਂ ਪੁਲਿਸ ਨੇ ਆ ਜਿਹੜਾ ਉਹ ਇੱਕ ਵਾਰੀ ਜਾਮ ਹਟਵਾ ਦਿੱਤਾ। ਪੂਰੀ ਦੀ ਪੂਰੀ ਗੱਲਬਾਤ ਕੀ ਸੀ, ਘਟਨਾ ਦੇ ਪਿੱਛੇ ਕਾਰਨ ਕੀ ਆ, ਕਿਵੇਂ ਘਟਨਾ ਘਟੀ ਹੈਗੀ ਆ, ਸਾਡੇ ਨਾਲ ਇਸ ਪਿੰਡ ਦੇ ਲੋਕ ਮੌਜੂਦ ਆ, ਉਸ ਪਰਿਵਾਰ ਦੇ ਕੁਝ ਜੀ ਮੌਜੂਦ ਆ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅਸੀਂ ਤਾਂ ਵੀ ਬੱਚੇ ਨੂੰ ਲੈ ਕੇ ਤੁਰ ਗਏ ਤੇ ਮਗਰੋਂ ਕਿਸੇ ਨੇ ਪੜਤਾਲ ਨਹੀਂ ਕਰੀ। ਤੇ ਧੀ ਵਾਲੇ ਤਾਂ ਧੀ ਦੇ ਵਿੱਚ ਰੁੱਝ ਗਏ, ਅਸੀਂ ਆਪਦੇ ਬੱਚੇ 'ਚ ਰੁੱਝ ਗਏ। ਦੋ ਥਾਈਂ ਇੱਕ ਜਣੇ ਤਾਂ ਨਹੀਂ ਹੋਇਆ ਜਾਂਦਾ। ਜੇ ਅਸੀਂ ਇੱਕੇ ਥਾਂ ਬੱਚੇ ਇਕੱਠੇ ਕਰ ਲੈਂਦੇ ਤੇ ਫੇਰ ਅਸੀਂ ਵੀ ਕੋਈ ਉੱਤਾ ਕਰ ਲੈਣਾ ਸੀ।
ਤੇ ਫਿਰ ਘਟਨਾ ਕੀ ਹੋਈ ਹੈ? ਘਟਨਾ ਕੀ? ਹਾਂਜੀ,
ਐਕਸੀਡੈਂਟ ਹੋਇਆ ਵੀਰੇ, ਪਿੱਛੋਂ ਆ ਕੇ ਕਿਸੇ ਨੇ ਗੱਡੀ ਮਾਰੀ। ਇਹ ਦੋਨੇ ਹੀ ਉਹ ਸਾਈਡ ਤੇ ਤੁਰੇ ਜਾਂਦੇ ਸੀ, ਕਿਸੇ ਨੇ ਗੱਡੀ ਮਾਰੀ, ਪਰ ਪਿੰਡ ਸਾਡੇ ਨੇ ਪੜਤਾਲ ਨਹੀਂ ਇਸ ਗੱਲ ਦੀ ਕਰੀ। ਸਾਡੇ ਅਸੀਂ ਆਪਸ ਵਿੱਚ ਸਾਡੇ ਮੈਂਬਰ ਸਾਡੇ ਨਾਲ ਆ, ਸਰਪੰਚ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ, ਕੋਈ ਵੀ ਸੁਣਵਾਈ ਨਹੀਂ ਕੀਤੀ। ਮੌਕੇ ਤੇ ਸਰਪੰਚ ਵੀ ਸੀਗਾ, ਪਰ ਉਹਨੇ ਕੋਈ ਨਹੀਂ ਕਾਰਵਾਈ ਕੀਤੀ।
ਅੱਛਾ, ਜਿਨ੍ਹਾਂ ਦੀ ਡੈਥ ਹੋਈ ਆ ਤੁਹਾਡੇ ਕੀ ਲੱਗਦੇ ਆ?
ਮੇਰੇ ਭਰਾ ਸੀ ਜੀ।
ਅੱਛਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕੀ ਕੀ ਵੱਜਿਆ ਹੈਗਾ? ਕੀ ਗੱਡੀ?
ਗੱਡੀ ਵੱਜੀ ਹੈ ਜੀ, ਗੱਡੀ ਵੱਜੀ ਹੈ ਵਿੱਚ ਇਹਨਾਂ ਦੇ ਪਿੱਛੋਂ ਗੱਡੀ ਵੱਜੀ ਹੈ, ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਸਾਡੇ ਵਿੱਚ ਕੀ ਵੱਜਿਆ।
ਜਾ ਰਹੇ ਸੀਗੇ ਕਿ ਕਿਤੇ ਆ ਰਹੇ ਸੀ?
ਜਾ ਰਹੇ ਸੀ ਜੀ, ਜਾ ਰਹੇ, ਦੁਕਾਨ ਤੇ ਜਾ ਰਹੇ ਸੀ ਜੀ, ਦੁਕਾਨ ਤੇ ਜਾ ਰਹੇ ਸੀ, ਪੈਦਲ ਹੀ ਜਾਂਦੇ ਸੀ ਉਹ ਵੀ ਮੁਕਤਸਰ ਇੱਧਰ ਇੱਥੇ ਜਾਂਦੇ, ਨੇੜੇ ਹੀ ਦੁਕਾਨ ਰਹਿ ਗਈ ਸੀਗੀ।
ਅੱਛਾ, ਉਹਨਾਂ ਦੀ ਇਹ ਵੀ ਸੁਣਨ ਚ ਆਇਆ ਉਹਨਾਂ ਦੀ ਪਤਨੀ ਵੀ ਨਾਲ ਸੀਗੀ?
ਹਾਂਜੀ ਹਾਂਜੀ, ਆ ਪਤਨੀ ਵੀ ਨਾਲ ਆ, ਉਹਦੇ ਲੀਵਰ ਤੇ ਵੀ ਸੱਟ ਆ, ਸਿਰ 'ਚ ਵੀ ਸੱਟ ਆ, ਆਹ ਮੋਢੇ ਵਾਲਾ ਹੱਥ ਵੀ ਟੁੱਟਿਆ ਉਹਦਾ, ਆਹ ਕੋਲੇ ਹੀ ਖੜੀ ਆ ਜੀ।
ਤੇ ਪ੍ਰਸ਼ਾਸਨ ਨੇ ਹੁਣ ਤੱਕ ਕਿੰਨੀ ਕੁ ਕਾਰਵਾਈ ਕੀਤੀ ਪੁਲਿਸ?
ਨਾ ਜੀ ਨਾ, ਕੋਈ ਕਾਰਵਾਈ ਨਹੀਂ। ਕੇਰਾ ਸਾਨੂੰ ਅਸੀਂ ਪਰਚਾ ਦੇ ਆਏ ਆ, ਪਰਚਾ ਬਣਾ ਲਿਆ, ਬਸ ਕੋਈ ਸੁਣਵਾਈ ਨਹੀਂ। ਅੱਜ ਸਾਡੇ ਪਿੰਡ ਦੇ ਨੇ ਉਹਨਾਂ ਦੇ ਆਖੇ ਕੈਮਰੇ ਹੀ ਨਹੀਂ ਖੋਲੇ।
ਅੱਛਾ।
ਹਾਂਜੀ, ਸਾਰੇ ਪਿੰਡ ਦੇ ਕੈਮਰੇ ਖਰਾਬ ਹੋ ਗਏ ਸਾਡੇ ਪਿੰਡ ਦੇ।
ਲਾਰੇ ਲਾਏ ਗਏ।
ਹਾਂ।
ਹਾਂਜੀ,
ਸਾਡੇ
ਸਾਨੂੰ ਲਾਰੇ ਲਾਏ ਗਏ ਵੀ ਅੱਜ ਆਉਣੇ ਭਲਕ ਆਉਣੇ। ਮੈਂ ਉਹਦਾ ਡੈਡੀ ਆ ਸਤਪਾਲ ਦਾ, ਤੇ ਕਿਸੇ ਨੇ ਚੱਜ ਨਾਲ ਸੁਣੀ ਨਹੀਂ ਗੱਲ, ਹਾਰ ਕੇ ਤਾਂ ਹੀ ਫਿਰ ਆ ਕੁਛ ਹੋ ਗਿਆ ਜੀ।
ਹਾਂ, ਉਹ ਵੀ ਸਾਡੇ
ਨਾਲੇ ਕਹਿੰਦੇ ਸੀ ਵੀ ਇਹ ਸਰਕਾਰ ਦੇ ਵਿੱਚ ਮਜ਼ਦੂਰਾਂ ਦੀ ਗੱਲ ਸੁਣੀ ਜਾਇਆ ਕਰੂਗੀ ਆਮ ਆਦਮੀ ਪਾਰਟੀ ਸਰਕਾਰ।
ਨਹੀਂ ਜੀ, ਮੈਂ ਨਾ ਹੋ ਉੱਥੇ ਆ ਗਿਆ, ਗੱਡੀ ਉੱਥੇ ਵੱਜੀ ਆ ਤੇ ਜਦੋਂ ਮੈਂ ਕੋਲੇ ਗਿਆ ਉਦੋਂ ਤਾਂ ਖਤਮ ਹੋ ਗਏ ਸੀਗੇ। ਨੇੜੇ ਹੀ ਸੀਗਾ, ਮੈਂ ਘਰੋਂ ਉੱਠ ਕੇ ਤੇ ਮੰਗਰੀ ਆ ਗਿਆ ਸੀਗਾ, ਤੇ ਫੇਰ ਨਹੀਂ ਕਿਸੇ ਨੇ ਗੱਲ ਨਹੀਂ ਸੁਣੀ ਬਾਈ ਜੀ ਸਾਡੀ ਚੱਜ ਨਾਲ।
ਅੱਛਾ ਬਾਈ, ਪੂਰੇ ਕਿੰਨੇ ਦਿਨ ਹੋਏ ਆ ਘਟਨਾ ਹੋਈ ਨੂੰ? ਪੂਰੇ ਕਿੰਨੇ ਦਿਨ ਹੋਏ ਆ?
18 ਦਿਨ ਹੋ ਗਏ ਜੀ। 18 ਦਿਨ, 26 ਤਰੀਕ ਦਾ ਹੋਈ ਹੈ ਇਹ ਘਟਨਾ, 18 ਦਿਨ ਹੋ ਗਏ, ਸਾਡੀ ਪੁਲਿਸ ਨੇ ਕਿਸੇ ਨੇ ਵੀ ਕਾਰਵਾਈ ਕੋਈ ਨਹੀਂ ਕੀਤੀ।
ਨਹੀਂ, ਹੁਣ ਤੱਕ ਤੁਸੀਂ ਅੱਜ ਰੋਡ ਜਾਮ ਕੀਤਾ, ਹੁਣ ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਿਵਾਇਆ?
ਉਹ ਕਹਿੰਦੇ ਸੀ ਤੁਹਾਨੂੰ ਸੋਮਵਾਰ ਤੱਕ ਸਾਰੀ ਪੁੱਛ ਪੜਤਾਲ ਕਰ ਦਾਂਗੇ, ਗੱਡੀ ਵੀ ਲੱਭ ਦਾਂਗੇ, ਬੰਦਾ ਵੀ ਲੱਭ ਦਾਂਗੇ। ਜੇ ਉਹਨਾਂ ਨੇ ਨਾ ਕੀਤਾ, ਅਸੀਂ ਮੰਗਲਵਾਰ ਨੂੰ ਸਵੇਰ ਧਰਨਾ ਲਾ ਲੈਣਾ ਜੀ।
ਨਹੀਂ, ਅੱਜ ਕੋਈ ਜਥੇਬੰਦੀਆਂ ਵੀ ਤੁਹਾਡੇ ਨਾਲ ਸੀਗੀਆਂ ਕਿ ਤੁਸੀਂ ਇਕੱਲੇ ਪਿੰਡ ਵਾਸੀ?
ਨਹੀਂ ਜੀ, ਅਸੀਂ ਪਿੰਡ ਵਾਸੀ ਦਾ ਥੋੜੇ ਬਹੁਤੇ ਸੀਗੇ, ਰਿਸ਼ਤੇਦਾਰ ਸੀ, ਕੋਈ ਭੈਣ ਭਰਾ ਹੁੰਦੇ ਆ ਜੀ ਨਾਲ ਦੇ, ਹੋਰ ਕੋਈ ਨਹੀਂ ਸਾਡੇ ਨਾਲ ਆਇਆ। ਕੋਈ ਗੱਲ ਨਹੀਂ, ਜਦੋਂ ਅੱਗੇ ਵਾਰ ਲਾਵਾਂਗੇ ਧਰਨਾ ਤਾਂ ਪੂਰਾ ਕਰੜਾ ਕਰਕੇ ਲਾਵਾਂਗੇ ਜੀ, ਫੇਰ ਨਹੀਂ ਅਸੀਂ ਉੱਠਣਾ ਜਾਂ ਸਾਡਾ ਹੱਲ ਕਰ ਦੇਣਾ।
ਅੱਛਾ ਬਾਈ ਜੀ, ਇਹ ਦੱਸਿਓ ਕਿ ਮੁੰਡਾ ਕਨੈਕਟਰੀ ਕਰਦਾ ਸੀਗਾ, ਕਿਹੜੀ ਬੱਸ ਦੇ ਉੱਤੇ ਕਨੈਕਟਰੀ ਕਰਦਾ ਸੀ? ਉਹਨਾਂ ਵੱਲੋਂ ਕੋਈ ਮਦਦ ਵਗੈਰਾ ਹੋਈ ਹੈ? ਕਿਉਂਕਿ ਗਰੀਬ ਪਰਿਵਾਰ ਸੀ।
ਨਹੀਂ ਜੀ, ਹਜੇ ਤਾਂ ਕੋਈ ਨਹੀਂ ਹੋਈ। ਪਹਿਲਾਂ ਉਹ ਸਰਕਾਰੀ ਚ ਕਰਦਾ ਸੀਗਾ ਰੋਡਵੇਜ ਵਾਲਿਆਂ ਦੇ, ਫੇਰ ਹੁਣ ਉਹ ਜੁਝਾਰ ਵਾਲਿਆਂ ਦੀ ਸੀਗੀ।
ਅੱਛਾ।
ਹਾਂਜੀ।
ਪਹਿਲਾਂ ਬਾਦਲ ਵਾਲਿਆਂ ਦੇ ਲੱਗਿਆ ਹੁੰਦਾ ਸੀ।
ਕਿੰਨੇ ਜੀ?
ਬਾਦਲ ਵਾਲਿਆਂ ਦੇ ਲੱਗਿਆ ਹੁੰਦਾ ਸੀ ਪਹਿਲਾਂ। ਹਾਂ, ਹਾਂ, ਪ੍ਰਾਈਵੇਟ ਸੀ, ਕਦੇ ਕਿਤੇ ਕਰ ਦਿੰਦੇ ਸੀ, ਕਦੇ ਕਿਤੇ ਕਰ ਦਿੰਦੇ ਸੀ।
ਪ੍ਰਾਈਵੇਟ ਸੀ ਨਾ।
ਹਾਂ।
ਅੱਛਾ ਮਾਤਾ, ਤੁਹਾਡੇ ਹੋਰ ਵੀ ਲੜਕਾ ਹੈਗਾ ਕੋਈ ਜਾਂ ਇਕੱਲਾ ਹੀ ਸੀਗਾ?
ਨਹੀਂ, ਹੈਗਾ ਲੜਕਾ ਹੈਗਾ, ਵੇਖ ਇੱਥੇ।
ਹੈਗਾ, ਵਿਆਹ ਜੋ ਅੱਡ ਵੱਡ ਵਿਚਾਰਾ ਵਿਆਹ ਵਿਆਹ ਹੈਗਾ, ਹੈਗਾ ਹੋਰ ਲੜਕਾ, ਉਹ ਵਿਆਹ ਵਿਆਹ ਹੈਗਾ ਬਾਈ ਜੀ, ਅੱਡ ਵੱਡ ਸੀ ਸਾਡੇ ਨਾਲ, ਸਾਡਾ ਗੁਜ਼ਾਰਾ ਹੀ ਇਹ ਤੇ ਸੀ ਬਾਈ ਜੀ।
ਇਹਦਾ ਵੀ ਇਹਦਾ ਵੀ ਡੰਗਾ ਲਾਉਂਦਾ।
ਹਾਂ।
ਅੱਛਾ, ਜਿਹੜਾ ਜਿਸ ਲੜਕੇ ਦੀ ਡੈਥ ਹੋਈ ਹੈਗੀ ਆ, ਉਹਦੇ ਪਿੱਛੇ ਪਰਿਵਾਰ ਕੀ ਸੀਗਾ? ਬੱਚੇ ਹੈਗੇ ਉਹਦੇ?
ਹਾਂ, ਆ ਉਸੇ ਦਾ ਬੱਚਾ ਹੀ ਬਾਈ, ਇੱਕੋ ਹੀ ਬੱਚਾ ਉਹਦਾ। ਆ ਉਸੇ ਦਾ ਬੱਚਾ ਹੀ ਅੱਕੇ ਛੇਵਾਂ ਮਹੀਨਾ ਨੂੰ ਸ਼ੁਰੂ ਹੋਇਆ ਜੇ, ਤੇ ਇਹਦਾ ਇਲਾਜ ਕਰਾਉਣ ਜਾਣਾ ਸੀ ਤੜਕੇ ਨੂੰ ਉਹਨਾਂ ਨੇ, ਤੇ 8 ਨੂੰ ਬਸ ਆਹ ਕੁਛ ਹੋ ਗਿਆ ਜੀ, ਤੜਕਾ ਆਇਆ ਹੀ ਨਹੀਂ ਉਹ।
ਆਇਆ ਸੀ ਵੀਰੇ।
ਬੱਚੇ ਨੂੰ ਕੀ ਸਮੱਸਿਆ ਨੂੰ ਬੱਚੇ ਨੂੰ?
ਬੱਚੇ ਦੇ ਪੈਰ ਸਿੱਧੇ ਕਰਾਉਣੇ ਸੀਗੇ ਜੀ, ਅੱਡੀਆਂ ਦੇ ਮਾੜੇ ਦੋ ਦੋ ਟਾਂਕੇ ਲਾਉਣੇ। ਮੈਂ ਆਖਿਆ ਨਿੱਕਾ ਪੀੜ ਇਹ ਤੇ ਝੱਲੀ ਨਹੀਂ ਜਾਣੀ। ਉਹ ਕਹਿੰਦਾ ਪਾਪਾ ਦੋ ਦੋ ਟਾਂਕੇ ਹੀ ਲਾਉਣੇ ਆ, ਤੇ 8 ਦਿਨਾਂ ਜੋ ਟਾਂਕੇ ਕੱਟ ਤੇ ਉਹਦੇ ਦੇ ਬੂਟ ਪਾ ਦੇਣੇ, ਪੈਰ ਸਿੱਧੇ ਹੋ ਜਾਣਗੇ। ਤੜਕੇ ਜਾਣਾ ਸੀ ਇਹਨਾਂ ਨੇ ਤੇ ਰਾਤ ਨੂੰ ਆ ਕੁਛ ਹੋ ਗਿਆ ਸ਼ਾਮ ਨੂੰ 8 ਵੱਜ ਕੇ ਤੇ ਕੋਈ 9-10 ਮਿੰਟ ਸੀਗੇ।
ਨਹੀਂ, ਕਿਉਂਕਿ ਜਦੋਂ ਭਗਵੰਤ ਮਾਨ ਸਰਕਾਰ ਬਣੀ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਸਾਡੇ ਇਲਾਕੇ ਦਾ ਐਮਐਲਏ ਐਮਪੀ ਆਇਆ ਕਰੂਗਾ ਜਿੱਥੇ ਕਿਤੇ ਲੋੜ ਪਿਆ ਕਰੂਗੀ, ਵੀ ਦੁੱਖ ਤਕਲੀਫਾਂ ਸੁਣਨ ਆਇਆ ਕਰੂ।
ਇੱਥੇ ਤਾਂ ਕੋਈ ਨਹੀਂ ਆਇਆ ਜੀ। ਵੋਟਾਂ ਮੌਕੇ ਬਹੁਤ ਕੁਝ ਕਹਿੰਦੀਆਂ ਸਰਕਾਰਾਂ, ਇੱਥੇ ਕੋਈ ਆਇਆ? ਸਾਡੇ ਕੋਲ ਕੋਈ ਨਹੀਂ ਆਇਆ। 18 ਦਿਨ ਹੋ ਗਏ, ਸਰਪੰਚ ਵੀ ਨਹੀਂ ਆਇਆ। ਸਰਪੰਚ ਤਾਂ ਖੁਦ ਕੋਲੇ ਸੀ ਜਦੋਂ ਐਕਸੀਡੈਂਟ ਹੋਇਆ, ਕਹਿੰਦਾ ਕਿ ਮੇਰੇ ਕੋਲ ਆਧਾਰ ਕਾਰਡ ਹੈ ਨਹੀਂ। ਅੱਛਾ, ਆਧਾਰ ਕਾਰਡ ਤੋਂ ਬਿਨਾਂ ਸਰਪੰਚ ਬਣ ਜਾਂਦੇ ਆ? ਦਾਖਲ ਕਰਾਉਣਾ ਪੈਂਦਾ, ਦਾਖਲ ਤਾਂ ਕਰਾ ਸਕਦਾ ਹੀ ਬੰਦਾ।
ਨਹੀਂ, ਸਰਪੰਚ ਦਾ ਮੈਨੂੰ ਸਮਝ ਨਹੀਂ ਲੱਗੀ ਕਿ ਆਧਾਰ ਕਾਰਡ ਦੇ ਨਾਲ ਕੀ ਸੰਬੰਧ ਹੈਗਾ ਜਦੋਂ ਪਤਾ ਲੈਣ ਆਉਣਾ ਹੋਵੇ।
ਉਹਦਾ ਐਕਸੀਡੈਂਟ ਨਾ ਹੋਊਗਾ ਸੰਬੰਧ, ਤਾਂ ਹੀ ਨਹੀਂ ਆਧਾਰ ਕਾਰਡ ਦਿੰਦਾ ਜੀ। ਆਖੇ ਆਧਾਰ ਕਾਰਡ ਲੱਗੂਗਾ ਦਾਖਲ ਕਰਾਉਣ ਲੱਗੇ। ਜੋ ਸਰਕਾਰ ਨੇ ਕਿਹਾ ਕੋਈ ਵੀ ਦਾਖਲ ਕਰੂਗਾ ਨਾ, ਉਹ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਊਗੀ, ਤੇ ਉਹਨਾਂ ਨੇ ਕੋਈ ਚੱਕਿਆ ਹੀ ਨਹੀਂ ਉਹਨਾਂ ਨੇ ਜੀ।
ਕੀ ਕਾਰਨ ਮੰਨਦੇ ਹੋ ਵੀ ਹੁਣ ਤੱਕ ਜਿਹੜੀ ਪੁਲਿਸ ਨੇ ਕਾਰਵਾਈ ਨਹੀਂ ਕੀਤੀ? ਕੋਈ ਦਬਾਅ ਦਬੂ ਤਾਂ ਨਹੀਂ ਪੁਲਿਸ ਤੇ?
ਦਬਾਅ ਪਾਇਆ ਹੋਊਗਾ ਜੀ, ਪਿੰਡ ਦਾ ਬੰਦਾ ਹੋਊਗਾ ਤਾਂ ਹੀ ਦਬਾਅ ਪਾਇਆ ਹੋਇਆ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਨਹੀਂ, ਤੁਹਾਨੂੰ ਲੱਗਦਾ ਵੀ ਜਿਹਨੇ ਫੇਟ ਮਾਰੀ ਉਹ ਪਿੰਡ ਦਾ ਬੰਦਾ?
ਨਹੀਂ ਜੀ, ਐਦਾਂ ਲੱਗਦਾ ਨਹੀਂ, ਕਿਉਂਕਿ ਸਰਪੰਚ ਦੀ ਗੱਡੀ ਮਗਰ ਸੀ, ਉਹ ਪੁੱਛ ਪੜਤਾਲ ਕਰ ਸਕਦੇ ਸੀ, ਮਗਰ ਤਾਂ ਕਰ ਸਕਦੇ ਸੀ ਨਾ। ਗੱਡੀ ਖੜੀ ਹੋਈ ਸੀ, ਕੋਲ ਦੀ ਗੱਡੀ ਵੱਜੀ ਹੋਏ ਬੰਦੇ ਦੇ, ਪਤਾ ਲੱਗ ਜਾਂਦਾ ਜੀ।
ਉਹ ਮਤਲਬ ਫੇਟ ਮਾਰ ਕੇ ਭੱਜ ਗਏ ਸੀ?
ਹਾਂਜੀ, ਭੱਜ ਗਏ ਸੀ ਫੇਟ ਮਾਰ ਕੇ।
ਗੱਡੀ ਤਾਂ ਲੰਘ ਗਈ ਸੀ।
ਗੱਡੀ ਲੰਘ ਚੁੱਕੀ ਸੀਗੀ ਜੀ।
ਜੀ।
ਪਰ ਸਰਕਾਰ ਹਜੇ ਤੱਕ ਕੋਈ ਕੁਛ ਨਹੀਂ ਕੀਤਾ। ਅੱਜ ਸਾਡੇ ਤੋਂ 3 ਦਿਨਾਂ ਦਾ ਉਹਨਾਂ ਨੇ ਵਕਤ ਲਿਆ, ਉਹ ਕਹਿੰਦੇ ਵੀ ਸੋਮਵਾਰ ਤੱਕ ਤੁਹਾਡਾ ਹੱਲ ਕਰ ਦਾਂਗੇ, ਜੇ ਨਾ ਹੱਲ ਹੋਇਆ ਅਸੀਂ ਧਰਨਾ ਲਾਵਾਂਗੇ ਵੀ।
ਠੀਕ ਹੈ।
ਹਾਂਜੀ, ਉਦੋਂ ਪਹਿਲਾਂ ਨਾ ਸਾਡਾ ਹੱਲ ਕੀਤਾ, ਜੇ ਧਰਨਾ ਲਾਇਆ ਤਾਂ ਪੁਲਿਸ ਆਈ ਨਹੀਂ, ਉਦੋਂ ਪਹਿਲਾਂ ਕੋਈ ਪੁਲਿਸ ਨਹੀਂ ਆਈ ਜੀ ਸਾਡੀ। ਕੱਲਾ ਉਹਨਾਂ ਨੇ ਥਾਣੇ ਬੈਠਣ ਨੇ ਪਰਚਾ ਕੱਟਤਾ ਹੋਰ ਕੋਈ ਕਾਰਵਾਈ ਨਹੀਂ ਕੀਤੀ ਬਈ ਉਹਨਾਂ ਨੇ।
ਅਸੀਂ ਲੈ ਕੇ ਗਏ ਆ ਨਾ ਜੀ ਏਮਜ ਹਸਪਤਾਲ ਦੇ ਵਿੱਚ ਮੁੰਡੇ ਦੀ ਮੌਤ ਹੋਈ ਆ। ਅਸੀਂ ਏਮਜ ਦੇ ਵਿੱਚ ਪੁਲਿਸ ਨੂੰ ਆਪਦੀ ਗੱਡੀ ਤੇ ਲੈ ਕੇ ਗਏ ਆ, ਕੋਈ ਸਾਡੇ ਨਾਲ ਵੀ ਨਹੀਂ, ਆਪਦੀ ਸਰਕਾਰੀ ਗੱਡੀ ਲੈ ਕੇ ਵੀ ਨਹੀਂ ਗਏਗੇ। ਜਦੋਂ ਮੁੰਡੇ ਦੀ ਮੌਤ ਹੋਈ ਆ ਨਾ ਏਮਜ
ਹਸਪਤਾਲ ਦੇ ਅਧਿਕਾਰੀ ਵੀ ਨਹੀਂ, ਗੱਡੀ ਵੀ ਨਹੀਂ ਲੈ ਕੇ ਗਏ ਸਰਕਾਰੀ?
ਨਹੀਂ, ਕੋਈ ਨਹੀਂ ਲੈ ਕੇ ਗਏ ਜੀ, ਅਸੀਂ ਆਪਦੀ ਗੱਡੀ ਲੈ ਕੇ ਗਏ ਆ।
ਨਹੀਂ, ਸਰਕਾਰ ਤਾਂ ਕਹਿੰਦੀ ਵੀ ਅਸੀਂ ਸਿਹਤ ਸੇਵਾਵਾਂ ਇੰਨੀਆਂ ਕੁ ਫ੍ਰੀ ਕਰਤੀਆਂ ਵੀ ਦਵਾਈਆਂ ਵੀ ਡਾਕਟਰ ਬਾਹਰ ਜਾ ਕੇ ਲੈ ਕੇ ਆਇਆ ਕਰਨਗੇ, ਡਾਕਟਰ ਆਪ ਨਾਲ ਜਾਇਆ ਕਰੂਗਾ।
ਨਹੀਂ, ਅਸੀਂ ਜਦੋਂ ਇੱਥੋਂ ਪਹਿਲਾਂ ਲੈ ਕੇ ਗਏ ਪੀਜੀਆਈ ਜੀ, ਉੱਥੋਂ ਸਾਨੂੰ ਉਹਨਾਂ ਨੇ ਰੈਫਰ ਕਰਤਾ, ਕਹਿੰਦੇ ਵੀ ਇਹਨੂੰ ਲੈ ਜਾਓ। ਫਿਰ ਅਸੀਂ ਏਮਜ ਹਸਪਤਾਲ ਲੈ ਕੇ ਗਏ ਜੀ, ਉੱਥੇ ਵੀ ਸਾਡਾ 50-60 ਹਜ਼ਾਰ ਰੁਪਏ ਦੇ ਨੇੜੇ ਲੱਗਾ ਜੀ। ਫੀਸ ਭਰਦੇ ਸੀਗੇ, ਫਿਰ ਉਹ ਦਵਾਈ ਦਿੰਦੇ ਸੀਗੇ।
ਮਤਲਬ ਸਰਕਾਰ ਦੀ ਕਿਸੇ ਵੀ ਸਹੂਲਤ ਦਾ ਤੁਹਾਨੂੰ ਲਾਭ ਨਹੀਂ ਮਿਲਿਆ?
ਨਹੀਂ, ਨਹੀਂ ਮਿਲਿਆ ਜੀ।
ਹੁਣ ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋਗੇ?
ਅਸੀਂ ਤਾਂ ਇਨਸਾਫ ਮੰਗਦੇ ਹਾਂ ਜੀ, ਜਿਹੜਾ ਬੰਦਾ ਮੰਨ ਲਓ ਗੱਡੀ ਮਾਰ ਕੇ ਇਹਨਾਂ ਦੋਵਾਂ ਜੀਆਂ 'ਚ ਜਾ ਵੜਿਆ, ਅਸੀਂ ਤਾਂ ਉਹਨੂੰ ਉਹ ਕਰਨੇ ਚਾਹੁੰਦੇ ਆ ਵੀ ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।